ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਘਰ ਦਾ ਮਾਹੌਲ ਹੀ ਗੁਰੂ ਨਾਲ ਜੋੜਦਾ ਹੈ ਤੇ ਘਰ ਦਾ ਮਾਹੌਲ ਹੀ ਪੁੱਠੇ ਪਾਸੇ ਲੈ ਜਾਂਦਾ ਹੈ। ਮਨੁੱਖ ਦੀ ਆਸ ਹੈ ਬੀਜਾਂ ਦਾ ਘਰ ਵਿੱਚ ਜ਼ਹਿਰ ਤੇ ਆਸ ਰੱਖਦਾ ਅੰਮ੍ਰਿਤ ਦੀ। ਇੱਕ ਮੁਸਲਮਾਨ ਹੋਇਆ, ਉਸਨੇ ਬੜੀ ਸਿਆਣੀ ਬੜੀ ਪਿਆਰੀ ਘਟਨਾ ਲਿਖੀ ਹੈ ਇੱਕ ਬੱਚੇ ਦੇ ਸੰਬੰਧ ਵਿੱਚ। ਪੰਜਾਬੀ ਵਿੱਚ ਇੱਕ ਰਿਵਾਜ ਹੈ, ਜਦੋਂ ਬੱਚਾ ਗਿਆਰਾਂ, ਤੇਰਾਂ, ਇੱਕੀ ਜਾਂ ਸਵਾ ਮਹੀਨੇ ਦਾ ਹੋ ਜਾਂਦਾ ਹੈ ਤੇ ਘਰ ਵਿੱਚ ਇੱਕ ਜਸ਼ਨ ਮਨਾਇਆ ਜਾਂਦਾ ਹੈ। ਪਿਤਾ ਦੇ ਘਰ ਦੇ ਵਿੱਚ ਇੱਕ ਬੱਚਾ ਜਨਮ ਲੈਂਦਾ ਹੈ ਤਾਂ ਕੀ ਹੁੰਦਾ? ਪਿਤਾ ਜਸ਼ਨ ਮਨਾਉਂਦਾ, ਜਸ਼ਨ ਰੱਖਿਆ ਜਾਂਦਾ ਹੈ ਕਿ ਬੜਾ ਵੱਡਾ ਘਰ ਹੈ, ਤੇ ਉਹ ਘਰ ਖੁਦ ਸ਼ਰਾਬ ਦੀਆਂ ਬੋਤਲਾਂ ਖੋਲ੍ਹਦਾ ਅਤੇ ਜਦੋਂ ਛੋਟਾ ਬੱਚਾ ਕਹਿੰਦਾ ਹੈ, ਜਦੋਂ ਮੈਂ ਰੋਂਦਾ ਸੀ ਮੇਰੀ ਮਾਂ ਨੇ ਮੈਨੂੰ ਦੁੱਧ ਪਿਲਾ ਦਿੱਤਾ, ਫਿਰ ਰੋਇਆ ਤਾਂ ਖਿਡੌਣੇ ਦੇ ਦਿੱਤੇ, ਪਰ ਪੁੱਛਿਆ ਨਹੀਂ ਕਿਸੇ ਨੇ ਵੀ ਵੀ ਤੂੰ ਕਿਉਂ ਰੋ ਰਿਹਾ ਹੈ, ਕਾਰਨ ਨਹੀਂ ਪੁੱਛਿਆ ਕਿਸੇ ਨੇ। ਜਾਂ ਤਾਂ ਜਨਮ ਸਮੇਂ ਬੱਚਾ ਜਦੋਂ ਨਹੀਂ ਰੋਂਦਾ ਤਾਂ ਉਸਨੂੰ ਰਵਾਇਆ ਜਾਂਦਾ ਹੈ ਕਿ ਕਹਿੰਦੇ ਨੇ ਕਿ ਇਹਦੇ ਵਿੱਚ ਕੋਈ ਨੁਕਸ ਹੀ ਨਾ ਹੋਵੇ। ਡਾਕਟਰ ਕਹਿੰਦਾ ਜਦੋਂ ਬੱਚਾ ਨਾ ਰੋਏ ਤਾਂ ਉਹਦੇ ਵਿੱਚ ਨੁਕਸ ਹੁੰਦਾ, ਇਸ ਲਈ ਉਸਨੂੰ ਰਵਾਇਆ ਜਾਂਦਾ ਹੈ। ਕਿਤੇ ਬੱਚਾ ਬੋਲਦਾ ਨਾ ਹੋਵੇ, ਕਿਤੇ ਸੁਣਦਾ ਨਾ ਹੋਵੇ, ਕੋਈ ਅੱਖਾਂ ਦੀ ਜੋਤ ਨਾ ਹੋਵੇ, ਇਹ ਸਭ ਚੈੱਕ ਕਰਵਾਇਆ ਜਾਂਦਾ ਹੈ ਤੇ ਉਸਨੂੰ ਰਵਾਇਆ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਕਿ ਤੁਹਾਨੂੰ ਪਤਾ ਹੈ ਕਿ ਬੱਚਾ ਕਿਉਂ ਰੋਂਦਾ ਹੈ? ਨਾ ਤਾਂ ਮਾਂ ਨੂੰ ਪਤਾ ਹੈ, ਨਾ ਬਾਪ ਨੂੰ ਪਤਾ ਹੈ, ਨਾ ਹੀ ਡਾਕਟਰ ਨੂੰ ਪਤਾ ਹੈ। ਭਾਈ ਸਾਹਿਬ ਕਹਿੰਦੇ ਬੱਚਾ ਕਿਉਂ ਰੋਂਦਾ ਹੈ? ਜੇ ਆਪਾਂ ਕਿਸੇ ਦਾ ਆਪਣਾ ਕਿਸੇ ਦਾ ਨੁਕਸਾਨ ਹੋ ਜਾਏ, ਆਪਾਂ ਕਿੰਨੇ ਕਿੰਨੇ ਦਿਨ ਰੋਟੀ ਛੱਡ ਦਿੰਨੇ ਆ, ਬੀ ਪੀ ਵੱਧ ਜਾਂਦਾ, ਡਾਕਟਰ ਨੂੰ ਲੱਭਦੇ ਫਿਰਦੇ ਆ ਕਿ ਕਿਤੇ ਜਾ ਕੇ ਫਿਰ ਸਾਨੂੰ ਉਹ ਬੜੇ ਦਿਨਾਂ ਬਾਅਦ ਫਿਰ ਉਹ ਚੀਜ਼ ਭੁੱਲਦੀ ਹੈ। ਬੱਚੇ ਦਾ ਤਾਂ ਇੱਕ ਰੁਪਈਆ ਵੀ ਗਵਾਚ ਜੇ, ਉਹ ਉੱਧਰ ਭੱਜ ਭੱਜ ਕੇ ਲੱਭਦਾ ਫਿਰਦਾ, ਭਾਂਡੇ ਸਿੱਟਦਾ ਫਿਰਦਾ ਕਿ ਮੈਨੂੰ ਮੇਰਾ ਰੁਪਈਆ ਲੱਭ ਜੇ। ਜੇ ਸੰਸਾਰ ਦੇ ਲੋਕੀ ਮਾੜੀ ਮਾੜੀ ਗੱਲ ਤੇ ਇੰਨਾ ਰੋਂਦੇ ਨੇ, ਫਿਰ ਬੱਚਾ ਕਿਉਂ ਨਾ ਰੋਵੇ? ਉਸ ਬੱਚੇ ਦਾ ਤਾਂ ਰਤਨ ਗਵਾਚ ਗਿਆ, ਉਸਦੀ ਗੁਰਬਾਣੀ ਨਾਲੋਂ ਜੋ ਸਾਂਝ ਪਈ ਸੀ ਉਹ ਟੁੱਟ ਗਈ। ਰੋਂਦਾ ਤਾਂ ਹੋਰ ਕੀ ਕਰਦਾ? ਜਦੋਂ ਜਨਮ ਲੈਂਦੇ ਸਾਰ ਇਹ ਦੇਖਦਾ ਹੈ ਕਿ ਮੇਰਾ ਬਾਪੂ ਪਾਠ ਕਰਦਾ ਪਿਆ, ਜਿਸ ਘਰ ਮੇਰਾ ਜਨਮ ਹੋਇਆ ਉੱਥੇ ਗੁਰਬਾਣੀ ਦਾ ਵਾਸ ਹੈ, ਮੇਰੀ ਦਾਦੀ ਪਾਠ ਕਰਦੀ ਪਈ ਹੈ, ਮੇਰੇ ਦਾਦਾ ਜੀ ਪਾਠ ਕਰਦੇ ਨੇ, ਮੇਰੀ ਮਾਂ ਗੁਰਬਾਣੀ ਪੜ੍ਹਦੀ ਹੈ, ਇਸ ਕਰਕੇ ਮੇਰੀ ਖੁਸ਼ੀ ਤੇ ਮੇਰੇ ਬਾਪੂ ਨੇ ਸ਼ਰਾਬ ਲਿਆ ਕੇ ਰੱਖ ਦਿੱਤੀ। ਉਹ ਤਾਂ ਇਸ ਚੀਜ਼ 'ਚ ਖੁਸ਼ੀ ਮੰਨਦਾ ਪਿਆ। ਸੱਚੇ ਪਾਤਸ਼ਾਹ, ਮੈਨੂੰ ਕਿਸ ਕਲਯੁੱਗ ਵਿੱਚ ਛੱਡ ਦਿੱਤਾ, ਮੈਨੂੰ ਕਿਸ ਮੇਰੇ ਕਰਮਾਂ ਦੀ ਮੈਨੂੰ ਤੁਸੀਂ ਸਜ਼ਾ ਦਿੱਤੀ ਹੈ, ਮੇਰੇ ਤੇ ਕੀ ਕਹਿਰ ਕਮਾਇਆ ਏ, ਮੇਰੇ ਨਿਰੰਕਾਰ ਮੈਨੂੰ ਆਪਣਿਆਂ ਨੇ ਤੋੜ ਦਿੱਤਾ।
ਮੈਂ ਤਾਂ ਰੋਂਦਾ ਪਿਆ। ਮੇਰੀ ਮਾਂ ਧਰਮੀ ਹੁੰਦੀ, ਮੈਂ ਤਾਂ ਵੀ ਨਾ ਰੋਂਦਾ। ਮੇਰਾ ਪਿਓ ਧਰਮੀ ਹੁੰਦਾ, ਮੈਂ ਤਾਂ ਵੀ ਨਾ ਰੋਂਦਾ। ਇੱਕ ਤਾਂ ਮੈਂ ਰੱਬ ਨਾਲੋਂ ਟੁੱਟ ਗਿਆ ਤੇ ਉੱਤੋਂ ਹੋਰ ਪਦਾਰਥ ਵਰਤ ਰਹੇ ਨੇ ਮੇਰੇ ਆਉਣ ਦੀ ਖੁਸ਼ੀ 'ਚ, ਮੈਂ ਤਾਂ ਦੁਖੀ ਹੋਣਾ। ਮੇਰੇ ਘਰ ਵਿੱਚ ਜੋ ਰੌਣਕ ਲੱਗੀ ਹੈ, ਮੈਨੂੰ ਤਾਂ ਪੁੱਛ ਲਓ, ਤੁਸੀਂ ਕਾਹਦੀ ਜਸ਼ਨ, ਕਾਹਦੀ ਖੁਸ਼ੀ ਮਨਾ ਰਹੇ ਹੋ? ਕਿਸ ਖੁਸ਼ੀ ਵਿੱਚ ਇਹ ਸਭ ਕੁਝ ਕਰ ਰਹੇ ਹੋ? ਮੈਂ ਆਇਆ ਹਾਂ, ਇਹ ਦੇਖ ਰਹੇ ਹੋ? ਮੈਂ ਆਇਆ ਨਹੀਂ, ਮੈਨੂੰ ਧੱਕੇ ਨਾਲ ਭੇਜਿਆ ਗਿਆ। ਮੈਨੂੰ ਤਾਂ ਲੈ ਕੇ ਆਇਆ, ਮੈਨੂੰ ਨਿਰੰਕਾਰ ਨੇ ਭੇਜਿਆ। ਜੇ ਉਹਨੇ ਮੈਨੂੰ ਭੇਜਿਆ, ਉਹਨੇ ਆਪਣੀ ਮਰਜ਼ੀ ਨਾਲ ਲੈ ਕੇ ਜਾਣਾ। ਇਹ ਉਹਦੀ ਮਰਜ਼ੀ ਹੈ। ਤੇਰੇ ਘਰੋਂ ਉਸਨੇ ਮੈਨੂੰ ਲੈ ਜਾਣਾ। ਹੋ ਸਕਦਾ ਤੇਰੀ ਬੋਤਲ ਖਤਮ ਹੋਣ ਤੋਂ ਪਹਿਲਾਂ ਹੀ ਉਹ ਮੈਨੂੰ ਵਾਪਸ ਬੁਲਾ ਲਵੇ। ਤੇਰੇ ਨਾਲ ਜੋ ਖੁਸ਼ੀਆਂ ਮਨਾਉਂਦੇ ਪਏ ਨੇ, ਇਹ ਤੇਰੇ ਦੁੱਖ ਵਿੱਚ ਸੱਜਣ ਨਹੀਂ ਹੋਣੇ, ਇਹ ਤੇਰੇ ਦੁੱਖ ਵਿੱਚ ਸ਼ਾਮਿਲ ਨਹੀਂ ਹੋਣੇ। ਬੱਚਾ ਬਾਪ ਨੂੰ ਕਹਿੰਦਾ, ਜਨਮ ਹੋਇਆ ਤੂੰ ਭੁੱਲ ਗਿਆ ਗੁਰਬਾਣੀ ਨੂੰ, ਗੁਰੂ ਨੂੰ, ਗੁਰੂ ਗੁਰਬਾਣੀ ਕੀਰਤਨ ਕਰਵਾਉਣਾ ਭੁੱਲ ਗਿਆ, ਸ਼ਰਾਬ ਦੀਆਂ ਬੋਤਲਾਂ ਤਾਂ ਖੋਲ੍ਹ ਲਈਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਭੁੱਲ ਗਿਆ ਤੂੰ। ਜਦੋਂ ਬੱਚਾ ਇਹ ਆਖਣ ਲੱਗਦਾ ਹੈ, ਕਹਿੰਦਾ ਹੈ ਕਿ ਤੂੰ ਕਿਉਂ ਇਹ ਸਭ ਕੁਝ ਕਰ ਰਿਹਾ ਹੈ ਜਿਹਦੇ ਨਾਲ ਮੈਨੂੰ ਦੁੱਖ ਹੋ ਰਿਹਾ ਹੈ। ਫਿਰ ਜਦੋਂ ਬੱਚਾ ਵੱਡਾ ਹੁੰਦਾ ਹੈ, ਉਹ ਮਾਂ ਪਿਓ ਦੇ ਆਖੇ ਨਹੀਂ ਲੱਗਦਾ, ਫਿਰ ਆਪਾਂ ਧਾਗੇ ਤਵੀਤ ਕਰਾਉਣ ਲੱਗ ਜਾਂਦੇ ਹਾਂ ਕਿ ਸਾਡਾ ਬੱਚਾ ਗੁਰੂ ਜੀ ਸਾ ਆਖੇ ਨਹੀਂ ਲੱਗਦਾ, ਮੰਨਦਾ ਨਹੀਂ ਸਾਡਾ ਕਹਿਣਾ, ਧਾਗੇ ਤਵੀਤ ਦੇ ਦਿਓ। ਜੇ ਉਹਨਾਂ ਨੂੰ ਆਪਣੇ ਪੁੱਤਰਾਂ ਨਾਲ ਮੋਹ ਹੁੰਦਾ ਤਾਂ ਉਹ ਤਾਂ ਆਪ ਗ੍ਰਹਿਸਤੀ ਛੱਡ ਕੇ ਇਹ ਮਾਰਗ ਫੜਦੇ। ਉਹ ਤਾਂ ਆਪਾਂ ਤੇ ਉਹ ਤਾਂ ਆਪਾਂ ਆਪ ਹੀ ਡੇਰੇ ਬਣਾ ਕੇ ਬੈਠੇ ਨੇ, ਉਹ ਤੁਹਾਨੂੰ ਕੀ ਦੇਣਗੇ? ਉਹ ਤਾਂ ਆਪਣੇ ਬੱਚਿਆਂ ਤੋਂ ਪਿੱਛਾ ਛੁਡਾ ਕੇ ਬੈਠੇ ਨੇ ਤੇ ਬਾਗੀ ਹੋ ਕੇ ਬੈਠੇ ਨੇ। ਉਹ ਆਪਣਾ ਹੱਲ ਨਹੀਂ ਕਰ ਸਕਦੇ, ਉਹਨਾਂ ਕੋਲੋਂ ਤੁਸੀਂ ਆਪਣੇ ਬੱਚਿਆਂ ਦਾ ਹੱਲ ਭਾਲਦੇ ਹੋ। ਜੇ ਬੱਚਿਆਂ ਨੂੰ ਸਿੱਧੇ ਰਾਹ ਲਾਉਣਾ ਹੈ ਤਾਂ ਸਿੱਖੀ ਸਿਖਾਓ, ਸਿੱਖੀ ਧਾਰਨ ਕਰਨੀ ਪੈਣੀ ਹੈ। ਜੇ ਖੁਦ ਕਰਾਂਗੇ ਤਾਂ ਹੀ ਬੱਚੇ ਉਹਨਾਂ ਦਾ ਪ੍ਰਯੋਗ ਕਰਨਗੇ, ਤਾਂ ਹੀ ਉਹਨਾਂ ਨਾਲ ਜੁੜਨਗੇ। ਉਹਨਾਂ ਨੇ ਤੁਹਾਡੇ ਕੋਲੋਂ ਹੀ ਸਿੱਖਣਾ। ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਵਿੱਚ ਆ ਜਾਓ। ਭਾਈ ਗੁਰਦਾਸ ਜੀ ਕਹਿੰਦੇ, ਬੱਚਾ ਆਪਣਾ ਦੁੱਖ ਸੁਣਾਉਂਦਾ ਪਰ ਘਰ ਵਾਲੇ ਜਸ਼ਨ ਮਨਾਉਂਦੇ ਨੇ। ਅੱਜ ਖੁਸ਼ੀ ਹੈ, ਪਰ ਜੇ ਧੀ ਜੰਮ ਪਵੇ ਫਿਰ ਸਾਰੇ ਉਦਾਸ ਹੋ ਜਾਂਦੇ ਨੇ, ਚਿਹਰਾ ਇੰਜ ਸਿੱਟ ਲੈਣਗੇ ਤੋਰੀ ਵਾਂਗ। ਗੁਰਬਾਣੀ ਬੜੀ ਪੜ੍ਹਦੇ ਆਂ, ਪਾਠ ਵੀ ਕਰ ਛੱਡੀਏ। ਘਰ ਵਿੱਚ ਬਾਬਾ ਫਰੀਦ ਜੀ ਕਹਿੰਦੇ, ਦੂਜਿਆਂ ਦਾ ਭਲਾ ਕਰ, ਪਰ ਜਿਹੜਾ ਆਪਣੀ ਧੀ ਦਾ ਭਲਾ ਨਹੀਂ ਕਰ ਸਕਿਆ ਉਹ ਤੇਰਾ ਕੀ ਕਰੇਗਾ? ਧੀ ਨੇ ਤੇਰਾ ਕੀ ਨੁਕਸਾਨ ਕੀਤਾ? ਜੇ ਮੈਂ ਆਪਣਾ ਹੀ ਭਲਾ ਨਹੀਂ ਕਰ ਸਕਦਾ, ਕਿਸੇ ਹੋਰ ਦਾ ਕੀ ਭਲਾ ਕਰੇਗਾ? ਫਿਰ ਮੈਨੂੰ ਇਹ ਵੀ ਕਹਿਣਾ ਕਹਿਣ ਦਾ ਕੋਈ ਹੱਕ ਨਹੀਂ, ਬਰਿੱਦ ਫਰੀਦਾ ਬੁਰੇ ਦਾ ਭਲਾ ਕਰ, ਤੂੰ ਆਪਣੀ ਹੀ ਧੀ ਦਾ ਭਲਾ ਨਹੀਂ ਕਰ ਸਕਿਆ, ਹੋਰਾਂ ਦਾ ਕੀ ਕਰੇਗਾ?
ਅੱਜ ਦਾ ਰਿਵਾਜ ਨਹੀਂ ਹੈ, ਇਹ ਪੁਰਾਣਾ ਸਦੀਆਂ ਤੋਂ ਚੱਲਦਾ ਆ ਰਿਹਾ ਰਿਵਾਜ ਹੈ, ਧੀਆਂ ਨਾਲ ਵਿਤਕਰਾ। ਇੱਕ ਬੀਬੀ ਹੋਈ ਹੈ ਰਾਜ ਕੌਰ, ਜਿਹਦਾ ਇਤਿਹਾਸ ਵਿੱਚ ਬੜਾ ਨਾਮ ਆਉਂਦਾ ਹੈ। ਉਸ ਨੂੰ ਕੁੱਜੇ ਵਿੱਚ ਪਾ ਕੇ ਦੱਬਣ ਲੱਗੇ ਸੀ। ਉਹਦੇ ਤਾਇਆ ਜੀ ਆਏ, ਉਹਨਾਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਬਾਹਰ ਕੱਢਿਆ ਤੇ ਨਾਮ ਰੱਖ ਦਿੱਤਾ ਰਾਜ ਕੌਰ। ਪਾਲਿਆ ਪੋਸਿਆ, ਵੱਡੀ ਹੋਈ, ਵਿਆਹ ਹੋਇਆ। ਉਸਦੀ ਕੁੱਖੋਂ ਪਤਾ ਕਿਸ ਨੇ ਜਨਮ ਲਿਆ? ਸ਼ੇਰੇ ਪੰਜਾਬ ਰਣਜੀਤ ਸਿੰਘ ਨੇ। ਜੇ ਭਲਾ ਉਹ ਚੜ੍ਹਾਈ ਕਰ ਜਾਂਦੀ ਤੇ ਕਿਸ ਨੇ ਉਸਦੀ ਕੁੱਖੋਂ ਉਸਦੇ ਜਨਮ ਲੈਣਾ ਸੀ? ਪਤਾ ਨਹੀਂ ਜਿਸ ਨੂੰ ਅੱਜ ਅਸੀਂ ਮਾਰ ਰਹੇ ਹਾਂ, ਉਸਦੀ ਕੁੱਖੋਂ ਕਿਸ ਬਹਾਦਰ ਨੇ ਜਨਮ ਲੈਣਾ ਸੀ। ਅਸੀਂ ਉਸ ਦੇ ਪਾਪੀ ਬਣ ਰਹੇ ਹਾਂ। ਅਸੀਂ ਸਿਰਫ ਪੜ੍ਹ ਰਹੇ ਹਾਂ ਬੁਰੇ ਦਾ ਭਲਾ ਕਰ, ਪਰ ਕਰ ਨਹੀਂ ਰਹੇ। ਧੀ ਨੂੰ ਮਾਰ ਰਹੇ ਹਾਂ ਪੁੱਤਰ ਪ੍ਰਾਪਤ ਕਰਨ ਲਈ। ਪੁੱਤਰ ਨੇ ਜੇ ਸੁੱਖ ਨਾ ਦਿੱਤਾ ਫਿਰ ਕੀ ਕਰੋਗੇ? ਇਸ ਲਈ ਗੁਰਬਾਣੀ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ ਵੀ ਜੋੜੋ। ਉਹਨਾਂ ਨੂੰ ਮੂਲ ਮੰਤਰ ਕੰਠ ਸਿਖਾਓ, ਦਸਾਂ ਗੁਰੂਆਂ ਸਾਹਿਬਾਨਾਂ ਬਾਰੇ ਦੱਸੋ, ਉਹਨਾਂ ਨੂੰ ਸਿੱਖੀ ਨਾਲ ਜੋੜੋ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।